ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਅੱਜ ਦੀਆਂ ਤਾਜ਼ੀਆਂ ਖਬਰਾਂ ਤੇ ਮਾਰੀ ਇੱਕ ਨਜ਼ਰ। ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ।
ਹੁਣ ਖਾਲਸਾ ਜੀਓ, ਜਦੋਂ ਤਾਂ ਇੱਕੋ ਕਵਿਤਾ ਕਹਿਣੀ ਹੈ। ਖਾਲਸਾ ਜੀਓ, ਸੰਤਾਂ ਨੇ ਜੋ 1984 ਵਿੱਚ ਧਰਮ ਯੁੱਧ ਮੋਰਚਾ, ਉਹ ਸਿੱਖ ਸਾਰੇ ਇਕੱਠੇ ਹੋ ਕੇ ਬੈਠ ਗਏ ਨੇ। ਤੇ ਜੇ ਅੱਜ ਦੀ ਇੱਕ ਭਿੰਡਰਾਂ ਵਾਲਾ ਪੰਜਾਬ ਦੀ ਧਰਤੀ ਤੇ ਬੈਠਾ ਹੈ, ਜਿਹੜਾ ਨੌਜਵਾਨੀ ਨੂੰ ਨਸ਼ੇ ਤੋਂ ਦੂਰ ਕਰਕੇ, ਖੰਡੇ ਬਾਟੇ ਦੀ ਪਾਹੁਲ ਛਕਾ ਕੇ ਬਾਜਾਂ ਵਾਲੇ ਦੇ ਕੱਲੇ ਕੱਲੇ ਸ਼ੇਰ ਤਿਆਰ ਕਰ ਰਿਹਾ, ਕਿਉਂਕਿ ਰਿਪੋਰਟਰ ਸੰਤਾਂ ਨੂੰ ਪੁੱਛਿਆ ਕਰਦੇ ਸਨ, ਕਹਿੰਦੇ ਤੁਹਾਡੇ ਇਹੋ ਜਿਹਾ ਕੈਮੀਕਲ ਸਿੱਖ ਦੇ ਅੰਦਰ ਵੜ ਜਾਂਦਾ, ਉਹ ਜਿਉਂਦਾ ਜਾਗਦਾ ਬੰਬ ਬਣ ਜਾਂਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਔਰ ਸੰਤਾਂ ਨੇ ਕੱਲਾ ਕੱਲਾ ਦਿੱਲੀ 'ਚ ਬੈਠੀ ਇੰਦਰਾ ਨੂੰ ਕਿ ਖਾਲਸਾ ਇੱਕ ਜੁੱਟ ਹੋ ਵਿੱਚ ਵੀ ਇਸ ਮੋਰਚੇ ਦੇ ਕਾਰਨ ਹੈ, ਜਿੰਨਾ ਚਿਰ ਅਸੀਂ ਇਕੱਠੇ ਹੋ ਕੇ ਨਹੀਂ ਨਾ ਬੈਠਦੇ, ਓਨਾ ਚਿਰ ਸਰਕਾਰਾਂ ਦੀਆਂ ਅੱਖਾਂ ਨਹੀਂ ਜੇ ਖੁੱਲ੍ਹਦੀਆਂ। ਜਦੋਂ ਅਸੀਂ ਇਕੱਠੇ ਹੋ ਕੇ ਬੈਠ ਕੇ ਸਾਡੀ ਗਿਣਤੀ ਵਧੀ ਇਹਨਾਂ ਮੋਰਚਿਆਂ ਵਿੱਚ, ਕਿਉਂਕਿ ਧਰਮ ਯੁੱਧ ਮੋਰਚੇ ਵਿੱਚ ਵੀ ਜਦੋਂ 500 500 ਸਿੰਘ ਰੋਜ਼ ਗ੍ਰਿਫਤਾਰੀਆਂ ਦਿੰਦੇ ਨੇ, ਤੇ ਖਾਲਸਾ ਜੀ, ਉਹ ਅੱਜ ਦੇ ਯੁੱਗ ਵੇਖੀਏ, ਜਦੋਂ ਸੀਆਈਡੀ ਇੱਥੋਂ ਰਿਪੋਰਟ ਲੈ ਕੇ ਦਿੱਲੀ ਦਰਬਾਰ ਵਿੱਚ ਭੇਜਦੀ ਆ, ਤੇ ਜਿਵੇਂ ਕਹਿੰਦੇ ਨੇ ਵੀ ਪੰਜਾਬ ਦੇ ਵਿੱਚ ਐਵੇਂ ਲੱਗਦਾ ਜਿਵੇਂ ਕੱਲਾ ਕੱਲਾ ਸਿੱਖ ਜਾਗਰੂਕ ਹੋ ਗਿਆ, ਉਹ ਕੱਲਾ ਕੱਲਾ ਸਿੱਖ ਬੇਅਦਬੀ ਦੇ ਦੋਸ਼ੀਆਂ ਨੂੰ ਸੋਧਾ ਲਾਉਣ ਲੱਗ ਪਿਆ। ਜਿਵੇਂ ਖਾਲਸਾ ਜੀ ਉਹ ਸੀਆਈਡੀ ਰਿਪੋਰਟ ਦਿੱਲੀ ਦਰਬਾਰ ਚ ਭੇਜ ਰਹੀ ਹੈ, ਉਸ ਵੇਲੇ ਦੀ ਕਵਿਤਾ ਨਿਰਵੈਰ ਖਾਲਸਾ ਕਮਿਸ਼ਨੀ ਜਥਾ ਹੈ, ਇਹ ਬਿਆਨ ਕਰਨ ਜਾ ਰਿਹਾ ਜੀ। ਫਿਰ ਸੀਆਰ ਲਿਖਦੀ ਰਿਪੋਰਟ ਹੈ, ਹੱਕ ਲੈਣ ਲਈ ਨਗਾਰੇ ਲਾਉਂਦੇ ਚੋਟ ਹੈ, ਜਿਹਦੇ ਤੇ ਲੱਜਣਾ, ਜਿਹਦੇ ਹੱਥ ਵਿੱਚ ਤੀਰ ਰੂਪ ਕਾਲ ਦਾ, ਝੰਡੇ ਕੇਸਰੀ ਦੇ ਥੱਲੇ ਡਟ ਕੇ ਖਲੋ ਗਿਆ, ਇੰਜ ਲੱਗਦਾ ਪੰਜਾਬ ਸਾਰਾ ਬਾਗੀ ਹੋ ਗਿਆ। ਸੀਆਰ ਲਿਖਦੀ ਰਿਪੋਰਟ ਹੈ, ਹੱਕ ਲੈਣ ਲਈ।